ਗੱਲ ਪਿਓ ਪੁੱਤ ਦੇ ਰਿਸ਼ਤੇ ਦੀ ਇੱਕ ਹੋਰ ਕਰਦਾ। ਜਦੋਂ ਨਾ ਜਿਹੜਾ ਪਿਓ ਤੇ ਪੁੱਤ ਦਾ ਰਿਸ਼ਤਾ ਹੈ ਜੀ, ਪਿਓ ਤੇ ਪੁੱਤ ਦਾ, ਉਹ ਥੋੜਾ ਜਿਹਾ ਐ ਨਾ ਨਾਜ਼ੁਕ ਜਿਹਾ ਕਹਿ ਲਈਏ, ਉਹ ਹੋਰੇ ਤਰ੍ਹਾਂ ਦਾ, ਕਿਉਂਕਿ ਪਿਓ ਤੇ ਪੁੱਤ ਨੇ ਜਿਹੜੇ ਉਹ ਸਮਾਰ ਕੇ ਖੁੱਲ੍ਹ ਕੇ ਗੱਲ ਨਹੀਂ ਕਰ ਸਕਦੇ। ਪਤਾ ਨਹੀਂ ਜੇ ਖੁੱਲ੍ਹ ਕੇ ਗੱਲ ਕਰਨ ਤਾਂ ਪਿਓ ਵਰਗਾ ਯਾਰ ਦੁਨੀਆ ਤੇ ਕੋਈ ਨਹੀਂ ਹੋ ਸਕਦਾ, ਕਿਉਂਕਿ ਤੁਹਾਡਾ ਯਾਰ ਹੈ ਜਿਹੜਾ ਯਾਰ ਗਦਾਰੀ ਕਰ ਸਕਦਾ। ਇਤਿਹਾਸ 'ਚ ਦੇਖ ਲਿਓ, ਪੱਗਾਂ ਵਟਾ ਕੇ ਵੀ ਕਰੀਆਂ ਕਈਆਂ ਨੇ, ਦਾਗ ਲੱਗੇ ਪਏ ਆ, ਸੁੱਚੇ ਘੁੱਕਰ ਤੇ ਫਿਲਮਾਂ ਬਣਦੀਆਂ ਨੇ ਹੁਣ ਤੱਕ। ਪਰ ਜਿਹੜਾ ਪਿਓ ਹੈ, ਪਿਓ ਪੁੱਤ ਪਿੱਛੇ ਮਰ ਵੀ ਸਕਦਾ, ਪਿਓ ਪੁੱਤ ਪਿੱਛੇ ਜਾਨ ਦੇ ਸਕਦਾ, ਪਰ ਪਿਓ ਪੁੱਤ ਨੂੰ ਧੋਖਾ ਨਹੀਂ ਦਿੰਦਾ, ਪਿਓ ਪੁੱਤ ਦਾ ਮਾੜਾ ਨਹੀਂ ਸੋਚ ਸਕਦਾ। ਇਸ ਕਰਕੇ ਪਿਓ ਦੇ ਨਾਲ ਜਿੰਨਾ ਹੋ ਸਕੇ ਬਣਾ ਕੇ ਰੱਖਿਆ ਕਰੋ। ਤੇ ਜੇ ਪਿਓ ਤੇ ਪੁੱਤ ਦਾ ਜਿਹੜਾ ਰਿਸ਼ਤਾ ਨਾ ਬਾਬਾ, ਉਹਦੇ ਵਿੱਚ ਕਹਿਣ ਤੋਂ ਗੱਲ ਜੱਕਦਾ ਬੰਦਾ, ਤਾਂ ਸਾਡੀ ਜਿਹੜੀ ਆਹ ਕਵਿਤਾ ਹੈ, ਜੇ ਕਿਸੇ ਪਿਓ ਨੇ ਆਪਦੇ ਪੁੱਤ ਨੂੰ ਗੱਲਾਂ ਕਹਿਣੀਆਂ ਹੁਣ ਸਮਝਾਉਣ ਵਾਸਤੇ ਤੇ ਕਹਿਣ ਤੋਂ ਜੱਕਦਾ ਹੋਵੇ ਵੀ ਮੁੰਡਾ ਯਾਰ ਕਿਵੇਂ ਕਹਾਂ, ਸਾਡੀ ਆਹ ਕਵਿਤਾ ਸੁਣਾ ਦਿਓ। ਇਹ ਕਵਿਤਾ ਦੇ ਵਿੱਚ ਜੋ ਸਿਆਣੇ ਪਿਓ ਨੂੰ ਆਪਣੇ ਪੁੱਤ ਨੂੰ ਕਹਿਣਾ ਚਾਹੀਦਾ, ਪੁੱਤ ਮੰਜ਼ਿਲ ਪਾਉਣ ਵਾਸਤੇ ਨਾ ਜਦੋਂ ਜਾਂਦਾ ਹੈ, ਚਾਹੇ ਵਿਦੇਸ਼ ਜਾਵੇ, ਭਾਵੇਂ ਬੱਚਾ ਚਲੋ ਬੱਚੀ ਹੈ, ਧੀ ਪੁੱਤ ਬਰਾਬਰੀ ਨੇ, ਜਦੋਂ ਬੱਚਾ ਕਿਤੇ ਜਾਂਦਾ ਹੈ ਤਾਂ ਸਿਆਣੇ ਪਿਓ ਦੇ ਫਰਜ਼ ਹੁੰਦੇ ਨੇ ਵੀ ਉਹਨੂੰ ਆਹ ਗੱਲਾਂ ਕਹਿ ਕੇ ਤੋਰੇ। ਤੇ ਜੇ ਕਈ ਵਾਰੀ ਗੱਲ ਕਹਿਣ ਤੋਂ ਜੱਕ ਜਾਓ ਤਾਂ ਆਹ ਗੱਲਾਂ ਲਾਜ਼ਮੀ ਕਹਿ ਕੇ ਤੋਰਿਓ। ਲੈ ਕਵਿਤਾ ਹੀ ਅਰਥ ਕਰੂਗੀ। ਪਿਓ, ਸਿਆਣਾ ਪਿਓ ਆਪਦੇ ਪੁੱਤ ਨੂੰ ਜਦੋਂ ਘਰੋਂ ਮੰਜ਼ਿਲ ਪਾਉਣ ਵਾਸਤੇ ਜਾਂਦਾ ਨਾ, ਪੁੱਤ ਘਰੋਂ ਜਾਣ ਲੱਗਿਆ ਤਾਂ ਪਿਓ ਰੋਕ ਕੇ ਗੱਲਾਂ ਦੱਸਦਾ, ਕਹਿੰਦਾ ਪੁੱਤਰਾ ਰਾਹ ਦੇ ਵਿੱਚ ਖਤਰਨਾਕ ਮੋੜ ਆਉਣਗੇ, ਖਤਰਨਾਕ। ਹੁਣ ਤੱਕ ਤਾਂ ਤੂੰ ਸਾਡੇ ਨਾਲ ਰਿਹਾ, ਤੈਨੂੰ ਰੋਜ਼ ਟੋਕਦੇ ਰਿਹਾ, ਤੇ ਹੁਣ ਪਰ ਤੂੰ ਹੋ ਸਕਦਾ ਸਾਨੂੰ ਦੋ ਦੋ ਚਾਰ ਚਾਰ ਮਹੀਨੇ, ਛੇ ਛੇ ਮਹੀਨੇ, ਕਈਆਂ ਦੇ ਸਾਲ ਸਾਲ ਵੀ ਨਹੀਂ ਮਿਲਦੇ। ਮੇਰੀਆਂ ਆਹ ਗੱਲਾਂ ਯਾਦ ਰੱਖੀ, ਹਰ ਇੱਕ ਮੋੜ ਤੇ ਜੇ ਤੈਨੂੰ ਕੋਈ ਯਾਰ ਮਿਲੂ ਪਹਿਲਾਂ ਸੋਚੀ ਵੀ ਇਹਦੇ ਦਿਲ ਦੇ ਵਿੱਚ ਘੁੱਕਰ ਵਰਗਾ ਬੇਈਮਾਨ ਨਾ ਬੈਠਾ ਹੋਵੇ। ਜੇ ਜਿਹੜਾ ਤੈਨੂੰ ਕੋਈ ਨਸ਼ੇ ਤੇ ਲਾਵੇ ਉਹ ਤੋਂ ਬਚੀ। ਪਿਓ, ਸਿਆਣਾ ਪਿਓ ਆਪਦੇ ਪੁੱਤ ਨੂੰ ਕੀ ਕੀ ਕਿਹੜੀਆਂ ਕਿਹੜੀਆਂ ਗੱਲਾਂ ਕਹਿ ਕੇ ਤੋਰਦਾ। ਹਰਪਾਲ ਸਿੰਘ ਸ਼ਮਲਾ ਸਾਹਿਬ ਨੇ ਗੱਲਾਂ ਲਿਖੀਆਂ ਨੇ। ਪਰ ਹਾਂ ਇੱਕ ਗੱਲ ਹੋਰ ਹੈ, ਜਿਹੜੀਆਂ ਆਹ ਗੱਲਾਂ ਨੇ ਕਹੂਗਾ ਉਹ ਸਿਆਣਾ ਪਿਓ ਏ। ਜਿਹੜੇ ਪਿਓ ਨੂੰ ਨਾ, ਜਿਹੜੇ ਪਿਓ ਨੂੰ ਐਦੋਂ ਥੋੜਾ ਜਿਹਾ ਲੇਟ, ਮੈਂ ਕਹਿੰਦਾ ਪੌਣੇ ਕੁ ਦਸ ਵਜੇ, ਸਾਢੇ ਨੌ ਪੌਣੇ ਕੁ ਦਸ ਵਜੇ ਇੱਕ ਬਲਦ ਵਾਲੀ ਉਹ ਰੇੜੀ ਜੀ ਜਾਂ ਰੇੜੇ ਜੇ ਤੇ ਠੇਕੇ ਤੋਂ ਲੱਦ ਕੇ ਲਿਆਉਣਾ ਪਵੇ, ਉਹੋ ਜਿਹਾ ਨਹੀਂ ਆਹ ਗੱਲਾਂ ਕਹਿ ਸਕਦਾ। ਕਹੂਗਾ ਸਿਆਣਾ, ਤੁਹਾਡੇ ਵਰਗਾ ਸਿਆਣਾ ਪਿਓ ਕਹੂਗਾ, ਜਿਹੜੇ ਹੁਣ ਵੀ ਗੁਰੂ ਸਾਹਿਬ ਦੀ ਹਾਜ਼ਰੀ ਭਰ ਰਹੇ ਹੋ। ਤੇ ਜੇ ਕਹਿਣ ਤੋਂ ਜੱਕਦੇ ਹੋ ਤਾਂ ਹਰਪਾਲ ਸਿੰਘ ਸ਼ਮਲਾ ਸਾਹਿਬ ਦੀਆਂ ਆਹ ਗੱਲਾਂ ਪੁੱਤ ਨੂੰ ਸੁਣਾ ਦਿਓ, ਓਨੇ ਹੀ ਕੰਮ ਕਰਨਗੇ। ਮੈਂ ਕੁਲਦੀਪ ਚੱਠਾ ਤੇ ਬਾਪੂ ਮੇਵਾ ਸਿੰਘ ਪਾਲੀਆ। ਦੱਸ ਬਾਬਾ ਸ਼ਮਲਾ ਸਾਹਿਬ ਨੇ ਕੀ ਲਿਖਿਆ।
ਘਰੋਂ ਚੱਲਿਆ ਤੂੰ ਪੁੱਤਾ ਮਿੱਥੀ ਮੰਜ਼ਲ ਦੇ ਬੱਲੇ, ਮੇਰੇ ਚਾਰ ਕੀ ਸੁਝਾਨੇ ਲੈ ਜੀ ਬੰਨ ਕੇ ਤੂੰ ਪੱਲੇ।
ਘਰੋਂ ਚੱਲਿਆ ਜੇ ਪੁੱਤਾ ਮਿੱਥੀ ਮੰਜ਼ਿਲ ਦੇ ਬੱਲੇ, ਸਾਡੇ ਚਾਰ ਕਿ ਸੁਝਾਨੇ ਲੈ ਜਾਈ ਬੰਨ ਕੇ ਤੂੰ ਪੱਲੇ।
ਖੱਬੇ ਮੋੜ ਤੇ ਠੇਕਾ, ਖੱਬੇ ਮੋੜ ਤੇ ਠੇਕਾ, ਸੱਜੇ ਐਸ਼ ਦਾ ਟਿਕਾਣਾ।
ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਦੇਖ ਫਿਲਮਾਂ 'ਚ ਹੀਰੋ ਚੱਕ ਲਈ ਨਾ ਦੁਨਾਲੀ, ਚਿੱਟੇ ਲੇਖਾਂ ਤੇ ਸਿਆਹੀ ਫੇਰ ਲਈ ਨਾ ਤੂੰ ਕਾਲੀ।
ਓ ਦੇਖ ਫਿਲਮਾਂ ਦੇ ਹੀਰੋ ਚੱਕ ਲਈ ਨਾ ਦੁਨਾਲੀ, ਚਿੱਟੇ ਲੇਖਾਂ ਤੇ ਸਿਆਹੀ ਫੇਰ ਲਈ ਨਾ ਤੂੰ ਕਾਲੀ।
ਖੱਬੇ ਮੋੜ ਤੇ ਕਚਹਿਰੀ, ਖੱਬੇ ਮੋੜ ਤੇ ਕਚਹਿਰੀ, ਸੱਜੇ ਮੋੜ ਤੇ ਥਾਣਾ।
ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਤੈਨੂੰ ਹੁਸਨ ਡਲਾਊ ਪੁੱਤ ਸਿੱਧਕੋਂ ਨਾ ਡੋਲੀ, ਰਾਂਝੇ ਮਿਰਜੇ ਦੇ ਵਾਂਗੂ ਬੂਹਾ ਦਿਲ ਦਾ ਨਾ ਖੋਲੀ।
ਤੈਨੂੰ ਹੁਸਨ ਡਲਾਊ ਪੁੱਤ ਸਿੱਧਕੋਂ ਨਾ ਡੋਲੀ, ਹੋ ਰਾਂਝੇ ਮਿਰਜ਼ਿਆਂ ਦੇ ਵਾਂਗੂ ਬੂਹਾ ਦਿਲ ਦਾ ਨਾ ਖੋਲੀ।
ਖੱਬੇ ਮੋੜ ਤੇ ਸਲੇਟੀ, ਸੱਜੇ ਐਸ਼ ਦਾ ਟਿਕਾਣਾ।
ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਜਿੰਨੀ ਲੋੜ ਹੋਊ ਪੁੱਤਾ ਓਨਾ ਮੰਗ ਲਈ ਤੂੰ ਪੈਸਾ, ਪੈਸੇ ਵਾਸਤੇ ਕਰੀ ਨਾ ਕੋਈ ਕੰਮ ਐਸਾ ਵੈਸਾ।
ਓ ਜਿੰਨੀ ਲੋੜ ਹੋਊ ਪੁੱਤਾ ਓਨਾ ਭੇਜੂਗਾ ਮੈਂ ਪੈਸਾ, ਪੈਸੇ ਵਾਸਤੇ ਕਰੀ ਨਾ ਕੋਈ ਕੰਮ ਐਸਾ ਵੈਸਾ।
ਖੱਬੇ ਮੋੜ ਤੇ ਜੁਆਰੀ, ਖੱਬੇ ਮੋੜ ਤੇ ਜੁਆਰੀ, ਸੱਜੇ ਡਾਕੂਆਂ ਦਾ ਲਾਣਾ।
ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਤੈਨੂੰ ਕਹਿੰਦਾ ਹਰਪਾਲ ਕਹਿਣਾ ਦਿਲੋਂ ਨਾ ਭੁਲਾਈ, ਯਾਰ ਪੈਣਗੇ ਬਣਾਉਣੇ ਪੁੱਤ ਸੋਚ ਕੇ ਬਣਾਈ।
ਓ ਜਿਹੜੀ ਜਗ੍ਹਾ ਇਨਸਾਨ ਦੀ ਕਦਰ ਹੈ ਨਾ, ਤੇ ਉਸ ਜਗ੍ਹਾ ਇਨਸਾਨ ਨੂੰ ਜਾਵਣਾ ਕਿਆ। ਜਿਹੜਾ ਨਮਕ ਖਾ ਕੇ ਉਹ ਪੁੱਤਾ ਦਗਾ ਕਰ ਜੇ, ਐਸੇ ਮਿੱਤਰ ਨੂੰ ਫੇਰ ਬੁਲਾਵਣਾ ਕਿਆ। ਹੋ ਜਿਹੜੇ ਮਰਦ ਦੀ ਗੈਰ ਥਾਂ ਨਜ਼ਰ ਜਾਂਦੀ, ਹੋ ਉਹਦਾ ਫੱਟੇ ਮੂੰਹ ਜੱਗ ਤੇ ਆਵਣਾ ਕਿਆ। ਹੋ ਮੇਵਾ ਸਿੰਘ ਸ਼ਹੀਦ ਹੋ ਜਾਣ ਅਣਖੀ, ਉਹ ਗੁੱਸਾ ਦੱਸ ਗਦਾਰਾਂ ਨੂੰ ਆਵਣਾ ਕਿਆ।
ਹੋ ਦਿਲ ਦੇਈ ਨਾ ਦੋਸਤਾ ਦੂਸਰੇ ਨੂੰ, ਜੇ ਕਰ ਦੇਂਗਾ ਦੇ ਦੇਈ ਮੁੱਲ ਕਰਕੇ, ਕਿਤੇ ਮੁਫਤ ਹੀ ਉਸ ਨੂੰ ਦੇ ਦੇਈ ਨਾ। ਪ੍ਰੇਮ ਜੋਤ ਜੋ ਰੱਖਦੇ ਗੁੱਲ ਕਰਕੇ, ਨਫਾ ਭਾਲਦਾ ਪੂੰਜੀ ਗੁਆ ਲਏਗਾ, ਪਿੱਛੋਂ ਰੋਏਗਾ ਢਿੱਲੇ ਜੇ ਬੁੱਲ ਕਰਕੇ। ਹੋਵੇ ਕਦਰਿਆ ਕੀ ਉਸ ਦੀ ਕਦਰ ਪਾਉਣੀ, ਸੌਦਾ ਮਾਰਨਾ ਬੈਠੀ ਤੂੰ ਭੁੱਲ ਕਰਕੇ।
ਹਾਏ ਲੱਖ ਲਾਹਨਤਾਂ ਨੇ ਉਹਨਾਂ ਦੋਸਤਾਂ ਨੂੰ ਜਿਹੜੇ ਤੱਕਦੇ ਬੁਰਾ ਪਿਆਰਿਆਂ ਦਾ। ਹੋ ਪਤਾ ਵਕਤ ਪਏ ਤੋਂ ਫੇਰ ਲੱਗਦਾ, ਹੋ ਖਰੇ ਖੋਟੇ ਜਾਂ ਮਿੱਠਿਆਂ ਖਾਰਿਆਂ ਦਾ। ਨਾਲ ਖਾ ਕੇ ਦਗਾ ਕਮਾਉਣ ਜਿਹੜੇ, ਕਿਤੇ ਹੋਊ ਨਾ ਭਲਾ ਨਕਾਰਿਆਂ ਦਿਆਂ। ਮਸਤ ਰਾਮ ਨਾ ਜੱਗ ਤੇ ਢੋਈ ਮਿਲਣੀ, ਹੋ ਮਿਲੇ ਵੈਦ ਨਾ ਰੱਬ ਦੇ ਮਾਰਿਆਂ ਦਾ।
ਹੋ ਤੈਨੂੰ ਕਹਿੰਦਾ ਹਰਪਾਲ ਕਹਿਣਾ ਦਿਲੋਂ ਨਾ ਭੁਲਾਈ, ਹੋ ਯਾਰ ਪੰਜੇ ਬਣਾਉਣੇ ਪੁੱਤ ਸੋਚ ਕੇ ਬਣਾਈ।
ਉਹ ਤੈਨੂੰ ਆਖੇ ਹਰਪਾਲ ਕਹਿਣਾ ਦਿਲੋਂ ਨਾ ਭੁਲਾਈ, ਹੋ ਯਾਰ ਪੈਂਦੇ ਐ ਬਣਾਉਣੇ ਪੁੱਤ ਸੋਚ ਕੇ ਬਣਾਈ।
ਖੱਬੇ ਡੋਗਰ ਹੈ ਬੈਠਾ, ਖੱਬੇ ਡੋਗਰ ਹੈ ਬੈਠਾ, ਸੱਜੇ ਮੱਲ ਮਰ ਜਾਣਾ।
ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ,
ਦੋਵੇਂ ਮੋੜ ਹੀ ਮੁੜੀ ਨਾ ਜਦ ਮੰਜ਼ਿਲ ਤੇ ਜਾਣਾ।
ਜੇ ਤੈਂ ਮੰਜ਼ਿਲ ਤੇ ਜਾਣਾ।
ਸਾਰੀ ਸੰਗਤ ਦਾ ਕੋਟ ਵਾਰ ਧੰਨਵਾਦ। ਵਿਸ਼ੇਸ਼ ਤੌਰ ਤੇ ਚਰਨਾਂ 'ਚ ਸੀਸ ਰੱਖ ਕੇ ਗੁਰੂ ਗ੍ਰੰਥ ਸਾਹਿਬ ਦਾ ਸ਼ੁਕਰਗੁਜ਼ਾਰ ਹਾਂ।